ਲੁਧਿਆਣਾ ਦੇ ਵਿੱਚ ਰਾਤ ਸਾਢੇ ਦਸ ਵਜੇ ਤੇਜ਼ ਰਫ਼ਤਾਰ ਟੈਂਪੂ ਟਰੈਵਲ ਅਤੇ ਟਰਾਲੀਆਂ ਵਿਚਾਲੇ ਜ਼ਬਰਦਸਤ ਟੱਕਰ ਹੋ ਗਈ ਅਤੇ ਇਹ ਹਾਦਸਾ ਜਲੰਧਰ ਬਾਈਪਾਸ ਦੇ ਨੇੜੇ ਮੈਟਰੋ ਪੁਲ ਤੇ ਵਾਪਰਿਆ। ਇਸ ਹਾਦਸੇ ਦੇ ਵਿੱਚ ਕੁੱਲ ਬਾਰਾਂ ਲੋਕ ਜ਼ਖਮੀ ਹੋਏ। ਟੈਂਪੂ ਟਰੈਵਲ ਚਾਲਕ ਅਸਥੀਆਂ ਲੈ ਕੇ ਹਰਿਦੁਆਰ ਤੋਂ ਆ ਰਿਹਾ ਸੀ। ਉਹ ਰਸਤੇ ਦੇ ਵਿੱਚ ਹੀ ਸੌਂ ਗਿਆ ਤੇ ਜਿਸ ਦੇ ਕਾਰਨ ਉਹ ਟਰਾਲੀ ਦੇ ਪਿਛਲੇ ਪਾਸੇ ਜਾ ਵੱਜਿਆ। ਹਾਦਸਾ ਇੰਨਾ ਭਿਆਨਕ ਸੀ ਕਿ ਟੈਂਪੂ ਟਰੈਵਲ ਡਰਾਈਵਰ ਦੇ ਟੈਂਪੂ ਟਰੈਵਲ ਡਰਾਈਵਰ ਦੇ ਖੰਭੇ ਦੇ ਨਾਲ ਜਾ ਟਕਰਾਇਆ ਅਤੇ ਟਰਾਲੀ ਸੜਕ ਦੇ ਦੂਜੇ ਪਾਸੇ ਜਾ ਪਲਟੀ। ਬਿਜਲੀ ਦੇ ਖੰਭੇ ਵੀ ਟੇਢੇ ਹੋ ਗਏ। ਟੈਂਪੂ ਟਰੈਵਲ ਦੀਆਂ ਚੀਕਾਂ ਸੁਣ ਕੇ ਕਈ ਡਰਾਈਵਰ ਹਾਈਵੇ ਤੇ ਰੁਕੇ ਅਤੇ ਲੋਕਾਂ ਦੀ ਮਦਦ ਦੇ ਨਾਲ ਜ਼ਖਮੀਆਂ ਨੂੰ ਬਾਹਰ ਕੱਢਿਆ ਗਿਆ। ਲੋਕਾਂ ਨੇ ਮੁੱਢਲੀ ਸਹਾਇਤਾ ਦਿੱਤੀ, ਐਂਬੂਲੈਂਸ ਨੂੰ ਸੂਚਿਤ ਕੀਤਾ ਅਤੇ ਉਸ ਨੂੰ ਹਸਪਤਾਲ ਪਹੁੰਚਾਇਆ।
ਇੱਕ ਲੱਖ ਤਾਂ ਸਾਨੂੰ ਵੀ ਨਹੀਂ ਪਤਾ ਲੱਗਿਆ ਵੀਰ ਜੀ।
ਤੁਹਾਡਾ ਕੀ ਨਾਮ ਹੈ ਤੇ ਕੀ ਨਾਮ ਹੈ?
ਬਸ ਮੰਜੂ ਆਸ ਮੇਰਾ ਨਾਮ।
ਅੱਛਾ, ਤੇ ਕਿੱਥੋਂ ਆ ਰਹੇ ਸੀ ਤੇ ਕਿੱਧਰ ਜਾ ਰਹੇ ਸੀ?
ਅਸੀਂ ਹਰਿਦੁਆਰ ਤੋਂ ਆ ਰਹੇ ਸੀਗੇ ਤੇ ਇੱਧਰ ਹੁਸ਼ਿਆਰਪੁਰ ਜਾ ਰਹੇ ਸੀ ਵਾਪਸ।
ਹਾਂਜੀ, ਹੁਸ਼ਿਆਰਪੁਰ ਜਾ ਰਹੇ ਸੀ। ਕੀ ਹੁਸ਼ਿਆਰਪੁਰ ਕਹਿੰਦੇ ਫੁੱਲ ਫਲ ਵਗੈਰਾ ਪਾਉਂਦੇ ਕਿਹਨਾਂ ਦੇ?
ਹਾਂਜੀ ਹਾਂਜੀ, ਫੁੱਲ ਪਾਉਣ ਗਏ ਸੀ ਹਰਿਦੁਆਰ, ਇਹ ਕਮਲਾ ਦੇਵੀ ਦੇ ਨਾਮ ਤੇ।
ਅੱਛਾ ਜੀ, ਤੇ ਹਾਦਸਾ ਕਿੱਥੇ ਹੋਇਆ?
ਹਾਂਜੀ, ਉਹਨਾਂ ਦੇ ਪਾ ਕੇ ਅਸੀਂ ਵਾਪਸ ਆ ਰਹੇ। ਇਹ ਜਲੰਧਰ ਬਾਈਪਾਸ ਕੋਲ ਜਿਹੜਾ ਇੱਥੇ ਉਹ ਟਰਾਲੀ ਆ ਰਹੀ ਸੀਗੀ, ਟਰਾਲੀ ਪਿੱਛੇ ਲੱਗੀ, ਟੈਂਪੂ ਟਰੈਵਲ ਸਾਡਾ ਉਹਦੇ ਤੇ ਚੜ੍ਹ ਗਿਆ ਫੁੱਟਪਾਥ ਤੇ।
ਹਾਦਸਾ ਕਿੱਥੇ ਹੋਇਆ, ਕਿੱਦਾਂ ਹੋਇਆ ਜੀ? ਤੇ ਕਿੰਨੇ ਕੁ ਬੰਦੇ ਜ਼ਖਮੀ ਹੋਏ?
ਬਾਰਾਂ ਤੇਰਾਂ ਜਣੇ ਹੈਗੇ ਸੀਗੇ ਉਹਦੇ ਵਿੱਚ ਤੇ ਸਾਰਿਆਂ ਦੇ ਸੱਟਾਂ ਲੱਗੀਆਂ ਥੋੜ੍ਹੀਆਂ ਥੋੜ੍ਹੀਆਂ, ਪਰ ਇੱਕ ਦੇ ਤਾਂ ਬਹੁਤ ਜ਼ਿਆਦਾ ਲੱਗੀ, ਜਿਹੜੇ ਮੂਹਰੇ ਬੈਠੇ ਸੀਗੇ ਉਹਨਾਂ ਦੇ ਤਾਂ ਗੋਡਿਆਂ ਤੇ ਵੀ ਲੱਗੀ ਹੋਈ ਆ, ਆਹ ਚੀਜ਼ ਮੱਥਾ ਫਟ ਗਿਆ ਹੋਇਆ ਸਾਰਿਆਂ ਦੇ।
ਤੇ ਟੈਂਪੂ ਟਰੈਵਲ ਕਿਸੇ 'ਚ ਜਾ ਕੇ ਵੱਜਿਆ? ਜੋ ਟਰਾਲੀ ਉਹਦੇ ਵਿੱਚ ਆ ਕੇ ਵੱਜੀ, ਟਰਾਲੀ ਆ ਕੇ ਵੱਜੀ, ਫਿਰ ਟੈਂਪੂ ਟਰੈਵਲ ਕਿੱਥੇ?
ਨਹੀਂ ਜੀ, ਉਹ ਉਹਦੇ ਤੇ ਟਰਾਲੀ ਵੱਜੀ ਨਾ ਉਹਦੇ 'ਚ ਆ ਕੇ। ਹਾਂ, ਉਹ ਫੁੱਟਪਾਥ ਤੇ ਚੜ੍ਹ ਗਿਆ, ਪਲਟਿਆ ਨਹੀਂ, ਬਚਾਅ ਹੋ ਗਿਆ ਬਸ ਇੰਨਾ ਕੁ।
ਫੁੱਟਪਾਥ ਤੇ ਚੜ੍ਹ ਗਿਆ। ਤੇ ਹੁਣ ਠੀਕ ਨੂੰ?
ਹਾਂਜੀ ਹਾਂਜੀ, ਠੀਕ ਆ, ਪੱਟੀਆਂ ਕਰਾਉਣ ਜਾ ਰਹੇ ਆ, ਬੈਠੇ ਤਾਂ ਹੈਗੇ ਉੱਥੇ।
ਕਿੰਨੇ ਕੁ ਜਣੇ?
ਤੇ ਜਾਣਾ ਕਿੱਥੇ ਸੀ?
ਹੁਸ਼ਿਆਰਪੁਰ।
ਤੇ ਭਾਜੀ ਕਿੰਨੀ ਸਵਾਰੀਆਂ ਸੀਗੀਆਂ ਟੈਂਪੂ ਟਰੈਵਲ 'ਚ?
ਟੈਂਪੂ ਟਰੈਵਲ ਚੋਣੇ ਭਾਜੀ ਪੰਦਰਾਂ ਸੋਲਾਂ ਜਣੇ।
ਅੱਛਾ, ਤੇ ਕਿੰਨਿਆਂ ਕੁ ਦੇ ਸੱਟਾਂ ਲੱ- ਲੱਗੀਆਂ ਨੇ?
ਥੋੜੀਆਂ ਥੋੜੀਆਂ ਹੀ ਆ, ਬਚਾ ਹੀ ਆ।
ਅੱਛਾ, ਤੇ ਹਾਦਸੇ ਦਾ ਕਾਰਨ ਕੀ?
ਹਾਦਸੇ ਦਾ ਕਾਰਨ ਆ ਟਰਾਲੀ ਮੇਰੇ ਖਿਆਲ ਪਹਿਲਾਂ ਹੀ ਖੜੀ ਸੀ, ਨਾ ਕੋਈ ਲਾਈਟ ਜਗਦੀ ਸੀ ਇਹਦੀ ਕੁਛ।
ਅੱਛਾ, ਉਹ ਜੋ
ਤੇ ਅਸੀਂ ਇੱਥੋਂ ਪਿੱਛੋਂ ਢਾਬੇ ਤੇ ਰੁਕ ਕੇ ਤਰੇ ਤੁਰੇ ਆ ਤੇ ਉਹ ਕਹਿੰਦੇ ਇੱਥੇ ਨੀ ਰੁਕਣਾ, ਅੱਗੇ ਰੁਕਦੇ ਟੋਲ ਕਟਾ ਕੇ।
ਅੱਛਾ, ਤੇ ਜਾ ਤੇ ਜਾਣਾ ਕਿੱਥੇ?
ਹੁਸ਼ਿਆਰਪੁਰ।
ਤੇ ਉਹ ਟਰਾਲੀ ਵਾਲਿਆਂ ਨਾਲ ਵੀ ਗੱਲਬਾਤ ਹੋਈ ਆ, ਉਹਨਾਂ ਨੇ ਦੱਸਿਆ, ਉਹ ਕਹਿੰਦੇ ਵੀ ਕੋਈ ਅੱਖ ਲੱਗ ਗਈ ਸੀਗੀ।
ਅੱਖ ਅੱਖ ਤਾਂ ਚੱਲ ਲੱਗੀ ਹੋਊਗੀ, ਟਰਾਲੀ ਜਦ ਪਹਿਲਾਂ ਹੀ ਬਾਹਰ ਵਿੱਚ ਖੜੀ ਹੈ, ਕੋਈ ਲਾਈਟ ਕੋਈ ਕੁਛ ਤਾਂ ਜਗਣਾ ਤਾਂ ਚਾਹੀਦਾ।
ਓਕੇ, ਵੀ ਵਿਚਕਾਰ ਹੀ ਕੋਈ ਰਿਫਲੈਕਟਰ ਨਹੀਂ ਲੱਗਿਆ ਸੀ ਕੋਈ ਵੀ?
ਕੁਛ ਵੀ ਨਹੀਂ ਲੱਗਾ ਸੀ।
ਤੇ ਹੁਣ ਕਿ- ਕਿੰਨੀਆਂ ਕੁ ਸਵਾਰੀਆਂ ਕੋਈ ਇੱਥੇ ਹੈਗੀ ਨਹੀਂ ਸਵਾਰੀ ਕਿ ਸਾਰੀਆਂ ਗਈਆਂ ਨੇ?
ਹਾਂ, ਕੁਛ ਵੀ ਨਹੀਂ ਲੱਗਿਆ ਹੋਣਾ ਪਿੱਛੇ। ਨਹੀਂ ਨਹੀਂ, ਚੱਲ ਗਏ, ਚੱਲ ਠੀਕ ਹੈ, ਸਵਾਰੀ ਤੋਂ ਵੀ ਇੱਥੇ ਕੋਈ ਬਾਹਲੀ ਸੱਟ ਨਹੀਂ, ਠੀਕ।
ਚਲੇ ਗਈਆਂ ਸਵਾਰੀਆਂ ਬਾਈ।
ਠੀਕ।
ਸਿੰਘ ਭਾਈ।
ਭਾਜੀ ਕਿੱਥੋਂ ਦੀ ਰਹਿਣ ਵਾਲੇ ਹੋ, ਕਿਵੇਂ ਹਾਦਸਾ ਹੋਇਆ?
ਲਾਈਟ ਬੰਦ ਕਰ ਭਾਈ। ਬਲਾਚੌਰ ਤੋਂ ਰਹਿਣ ਵਾਲਾ ਜੀ, ਲੁਧਿਆਣੇ ਟਰਾਲੀ ਖਾਲੀ ਕਰਕੇ ਆਂਦਾ ਸੀਗਾ। ਆਂਦਾ ਨਹੀਂ ਵੀ ਕੁਤਰੇ ਟਰਾਲੀ ਲੱਕੜੀ ਦੀ।
ਅੱਛਾ, ਰੇਤ ਦੀ? ਹਾਂਜੀ। ਅੱਛਾ
ਹਾਂਜੀ, ਤੇ ਸਿੱਧਾ ਆਪਣੀ ਸਾਈਡ ਤੇ ਆਂਦਾ ਸੀਗਾ ਤੇ ਉਹ ਡਰਾਈਵਰ ਦੀ ਪਿੱਛੋਂ ਉਹਦੇ ਵਿੱਚ ਸਵਾਰੀਆਂ ਦੱਸਦੀਆਂ, ਉਹਨੇ ਆਪੇ ਦੱਸਿਆ ਕਿ ਉਹਦੀ ਅੱਖ ਲੱਗ ਗਈ, ਨੀਂਦ ਆਉਂਦੀ ਸੀਗੀ, ਉਹਨੇ ਲਿਆ ਕੇ ਪਿੱਛੇ ਦੀ ਮਾਰਿਆ ਜੀ।
ਜੀ। ਅੱਛਾ, ਓਕੇ।
ਬਸ ਉਸ ਤੋਂ ਬਾਅਦ ਨਹੀਂ ਪਤਾ ਲੱਗਿਆ ਟਰੈਕਟਰ ਇਸ ਇਸ ਪਾਸੇ ਨੂੰ ਟਪਾ ਦਿੱਤਾ ਜੀ।
ਤੁਸੀਂ ਉਰੇ ਦੀ ਜਾਣਾ ਕਿੱਥੇ ਸੀਗਾ?
ਮੈਂ ਬਲਾਚੌਰ ਜਾਣਾ ਸੀਗਾ ਜੀ।
ਅੱਛਾ, ਬਲਾਚੌਰ ਜਾਣਾ ਸੀਗਾ।
ਹਾਂਜੀ।
ਤੇ ਉਹ ਜਿਹੜੇ ਜਿਨ੍ਹਾਂ ਨੇ ਪਿੱਛੋਂ ਆ ਕੇ ਹਿੱਟ ਕੀਤਾ, ਉਹ ਕਿੰਨੇ ਕੇ ਬੰਦੇ ਜ਼ਖਮੀ ਹੋਏ ਹੋਣੇ ਆ?
ਉਹ ਨਹੀਂ ਮੈਂ ਦੇਖਿਆ ਜੀ, ਮੈਂ ਇੱਧਰ ਹੀ ਸੀਗਾ ਜੀ।
ਤਕਰੀਬਨ ਸਾਰਿਆਂ ਦੇ ਲੱਗੀਆਂ ਨੇ।
ਭਾਈ, ਤੁਸੀਂ ਕਿੰਨੇ ਬੰਦੇ ਸੀਗੇ?
ਤੁਸੀਂ ਇਕੱਲੇ ਹੀ ਸੀਗੇ?
ਇਕੱਲਾ ਹੀ ਸੀਗਾ ਬਾਈ। ਹਾਂਜੀ।
ਉਰੇ ਕਿਹੜੀ ਜਗ੍ਹਾ ਲੱਕੜਾਂ ਲਾ ਕੇ ਆ ਰਹੇ ਸੀ?
ਲੁਧਿਆਣੇ ਖਾਸ ਸ਼ਹਿਰ।
ਮੇਨ ਲੁਧਿਆਣੇ ਦੇ ਹੀ।
ਹਾਂਜੀ।
ਹਰਿਦੁਆਰ ਤੋਂ ਆਉਂਦੀ ਸੀ, ਉਹ ਅੱਖ ਲੱਗ ਗਈ, ਟਰਾਲੀ ਦੇ ਪਿੱਛੇ ਵੱਜੀ ਆ ਕੇ।
ਅੱਛਾ ਜੀ।
ਪਿੱਛੇ ਵੱਜਣ ਨਾਲ ਟਰਾਲੀ ਦੂਜੇ ਪਾਸੇ ਚੱਲ ਗਈ ਤੇ ਅੱਖ
ਭਾਜੀ, ਉਹ ਕਹਿੰਦੇ ਕਿ ਟਰਾਲੀ ਉੱਪਰ ਖੜੀ ਹੋਈ ਸੀਗੀ।
ਨਹੀਂ, ਟਰਾਲੀ ਰੋਡ ਤੇ ਜਾਂਦੀ ਖੜੀ ਨਹੀਂ, ਪਿੱਛੇ ਵੱਜੀ, ਅੱਖ ਲੱਗਣ ਨਾਲ ਹੁਣ ਉਹ ਸੁੱਤਾ ਪਿਆ ਬੰਦੇ ਨੂੰ ਥੋੜ੍ਹਾ ਪਤਾ ਖੜੀ ਅੱਖ ਲੱਗੀ ਆ।
ਅੱਛਾ ਜੀ, ਠੀਕ ਹੈ ਜੀ। ਜੀ।
ਤੇ ਉਹ ਟਰਾਲੀ ਦੂਜੇ ਪਾਸੇ ਚੱਲ ਗਈ ਆ, ਸੱਟਾਂ ਤੋਂ ਬਚਾਅ ਹੋ ਗਿਆ, ਜਾਨੀ ਨੁਕਸਾਨ ਨਹੀਂ ਹੋਇਆ।
ਕੁਛ ਸਰ ਪਤਾ ਚੱਲਿਆ ਕਿੰਨੇ ਕੁ ਲੋਕ ਜ਼ਖਮੀ ਹੋਏ ਹਲੇ?
ਹਜੇ ਗਏ ਆ, ਹਜੇ ਪਤਾ ਨਹੀਂ ਲੱਗੂਗਾ ਸਵੇਰੇ।
ਸਰ, ਇਹ ਹੋਇਆ ਕਿ ਕਿਹੜੀ ਜਗ੍ਹਾ ਤੇ ਹਾਦਸਾ ਇਹ?
ਇਹ ਮੈਟਰੋ ਦੇ ਲਾਗੇ ਹੋਇਆ, ਮੇਨ ਜੀਟੀ ਰੋਡ ਤੇ, ਲੁਧਿਆਣਾ ਬਾਈਪਾਸ ਤੇ।
ਅੱਛਾ ਜੀ। ਤੇ ਕਿਹਦਾ ਕਿਹਦਾ ਟਰੈਕਟਰ ਟਰਾਲੀ ਤੇ ਹੋਰ ਕਿਹਦਾ ਟੈਂਪੋ ਟਰੈਵਲ ਦਾ?
ਇੱਕ ਟੈਂਪੋ ਟਰੈਵਲ, ਇੱਕ ਟਰਾਲੀ ਹੈ ਬਸ।
ਅੱਛਾ ਜੀ, ਤੇ ਹਰਿਦੁਆਰ ਤੋਂ ਆ ਰਹੇ ਸੀਗੇ?
ਹਰਿਦੁਆਰ ਤੋਂ ਆਉਂਦੇ ਸੀ ਟੈਂਪੋ ਟਰੈਵਲ, ਸਵਾਰੀਆਂ ਹਰਿਦੁਆਰ ਫੁੱਲ ਪਾ ਕੇ ਆਉਂਦੇ ਸੀਗੇ।
ਅੱਛਾ ਜੀ, ਠੀਕ ਹੈ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।